ਅੱਜ ਪ੍ਰਚਾਰ ਲਈ ਪਹੁੰਚੇ ਹੋ, ਸੋ ਕਿਸ ਤਰ੍ਹਾਂ ਦੇਖਦੇ ਹੋ, ਕਿਹੜੇ ਕਿਹੜੇ ਮੁੱਦੇ ਹੋਣੇ ਚਾਹੀਦੇ ਆ, ਸੋ ਕਿਸ ਤਰ੍ਹਾਂ ਦਾ ਸਮਰਥਨ ਦੇ ਰਹੇ ਹੋ?
ਹਾਂ, ਦੇਖੋ ਜੀ, ਮੇਰਾ ਭਰਾ ਆ ਬਾਈ ਤੇ ਮੈਂ ਭਰਾਵਾਂ ਲਈ ਹੀ ਆਉਣਾ, ਕਦੇ ਮੈਂ ਕਦੇ ਕਿਸੇ ਹੋਰ ਚੀਜ਼ ਲਈ ਨਹੀਂ ਆਉਂਦਾ। ਜਿੱਥੇ ਮੈਨੂੰ ਪਤਾ ਵੀ ਬੰਦਾ ਵਧੀਆ ਹੋਵੇ ਤੇ ਗਾਂਹ ਲੋਕਾਂ ਨਾਲ ਵਾਅਦੇ ਪੂਰੇ ਕਰਨ ਵਾਲਾ ਹੋਵੇ, ਤੇ ਕਿਉਂਕਿ ਇੱਕ ਯਾਰੀ ਦੋਸਤੀ ਦੇ ਵਿੱਚ ਇਹ ਚੀਜ਼ਾਂ ਦਾ ਪਤਾ ਲੱਗ ਹੀ ਜਾਂਦੀਆਂ। ਤੇ ਪ੍ਰੋਮੀਨੈਂਟ ਫੈਮਿਲੀ ਆ, ਇੱਥੇ ਰਹਿੰਦੇ ਆ, ਪੰਤਾਲੀ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ। ਸੋ ਇਹਨਾਂ ਨੂੰ ਆਪ ਨੂੰ ਪਤਾ ਵੀ ਇੱਥੇ ਕਿਹੜੇ ਕਿਹੜੇ ਮੁੱਦਿਆਂ ਦੀ ਇਸ ਟਾਈਮ ਬਹੁਤ ਲੋੜ ਆ, ਬਾਜ਼ਾਰਾਂ ਚ ਲਾ ਲਓ, ਚੀਜ਼ਾਂ ਚ ਲਾ ਲਓ। So I'm pretty sure one of the best candidate ਆ ਤੁਹਾਡੇ ਲਈ ਬਾਈ ਸਾਡਾ, ਤੇ ਮੈਂ ਬੈਸਟ ਵਿਸ਼ਿਜ਼ ਬਾਈ ਨੂੰ ਵੀ ਦਿੰਦਾ ਤੇ ਸਾਰੀ ਪਾਰਟੀ ਨੂੰ ਦਿੰਦਾ।
ਸੋ ਲੱਗਦਾ ਵੀ ਨੌਜਵਾਨਾਂ ਦੀ ਸ਼ਮੂਲੀਅਤ ਬੜੀ ਜ਼ਰੂਰੀ ਹੈ ਇਸ ਟਾਈਮ ਸਿਆਸਤ ਦੇ ਵਿੱਚ, ਜਿਵੇਂ ਆਪਣੇ ਨੌਜਵਾਨ ਘੱਟ ਨੇ, ਸੋ ਹੋਣੇ ਚਾਹੀਦੇ ਆ।
I think ਸਭ ਤੋਂ ਜ਼ਿਆਦਾ ਜ਼ਰੂਰੀ ਹੋਈ ਨੌਜਵਾਨਾਂ ਦੀ ਸ਼ਮੂਲੀਅਤ ਹੈ ਜੀ। ਜੇ ਨੌਜਵਾਨ ਇੱਥੇ ਰਹਿ ਕੇ ਇਹਦੇ ਵਿੱਚ ਪਾਰਟੀਸਪੇਟ ਕਰਨਗੇ, ਕਿਉਂਕਿ ਨਾਰਮਲੀ ਤਾਂ ਕੀ ਹੈ ਕਿ ਬਾਹਰ ਦਾ ਹੈਗਾ ਸਾਰਿਆਂ ਨੂੰ ਵੀ ਬਾਹਰ ਜਾਣਾ ਬਾਹਰ ਜਾਣਾ, ਪਰ ਜਿਹੜੇ ਇੱਥੇ ਨੇ ਉਹ ਪਾਰਟੀਸਪੇਟ ਕਰਨਾ ਚਾਹੀਦਾ, ਕਿਉਂਕਿ ਇੱਥੇ ਵੀ ਆਪਾਂ ਬੈਟਰ ਬਣਾ ਸਕਦੇ ਹਾਂ, ਨੌਜਵਾਨਾਂ ਨਾਲ ਹੀ ਬਣਾ, ਕਿਉਂਕਿ ਸਾਡੇ ਬਾਬਿਆਂ ਨੇ ਤਾਂ ਹੁਣ ਹੰਢਾ ਲਈ ਆ, ਤੇ ਜਿਹੜੇ ਨੌਜਵਾਨ, ਹਾਂਜੀ ਹਾਂਜੀ, ਕਿਉਂਕਿ ਹੁਣ ਅਗਲੇ ਜਿਹੜੇ ਚਾਲੀ ਪੰਤਾਲੀ ਸਾਲ ਆ ਉਹ ਨੌਜਵਾਨਾਂ ਨੇ ਕਰਨੇ ਅੱਗੇ।
ਕਿਸਾਨੀ ਤੇ ਜਵਾਨੀ ਬਚਾਉਣ ਦੀ ਜ਼ਰੂਰਤ ਹੈ।
ਹਾਂਜੀ
ਇੱਕ ਅ, ਤੁਹਾਡੇ ਕੋਲ ਸਵਾਲ ਆ, ਆਮ ਤੌਰ ਤੇ ਜਿਵੇਂ ਅ, ਕਿਸਾਨ ਬੈਠੇ ਨੇ ਧਰਨੇ ਤੇ, ਉਹਨਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ ਤੁਸੀਂ?
ਹਾਂਜੀ ਹਾਂਜੀ। ਮੈਂ ਦੇਖੋ ਜੀ, ਕਿਸਾਨੀ ਧਰਨੇ ਦੇ ਵਿੱਚ ਮੈਂ ਪਹਿਲਾਂ ਵੀ ਗਿਆ ਸੀਗਾ ਜੀ, ਸਾਡੇ ਪਿੰਡ ਦਾ ਲੰਗਰ ਸੀਗਾ, ਜਿੱਥੇ ਸਾਡੇ ਬਜ਼ੁਰਗ ਬੈਠਣਗੇ ਜਿੱਥੇ ਵੀ, ਤੇ ਆਪਾਂ ਹਮੇਸ਼ਾ ਅਗਲੇ ਦੀ ਦੇਖੋ ਕੋਈ ਨਾ ਕੋਈ ਦੁੱਖ ਤਾਂ ਜ਼ਰੂਰ ਹੈ ਜਿਹਨੂੰ ਲੈ ਕੇ ਬੈਠੇ ਆ, ਕੋਈ ਵੀ ਇੰਨੀ ਠੰਡ 'ਚ ਬੈਠਣਾ ਨਹੀਂ ਚਾਹੁੰਦਾ। ਸੋ ਮੈਂ ਚਾਹੁੰਦਾ ਵੀ ਸਾਡੀ ਸੈਂਟਰ ਦੀ ਜਿਹੜੀ ਸਰਕਾਰ ਆ ਉਹ ਇਸ ਮੁੱਦੇ ਨੂੰ ਲੈ ਕੇ ਜ਼ਰੂਰ ਥੋੜ੍ਹੇ ਜਿਹੇ ਸੀਰੀਅਸ ਹੋਣ। ਡੱਲੇਵਾਲ ਸਾਹਿਬ ਵੀ ਬੈਠੇ ਨੇ, ਉਹ ਭੁੱਖ ਹੜਤਾਲ 'ਤੇ ਬੈਠੇ ਨੇ, ਸੋ ਉਹਨਾਂ ਨੂੰ ਵੀ ਮੈਂ ਉਹਨਾਂ ਦੀ ਸਿਹਤ ਦੀ ਮੈਂ ਬਹੁਤ ਬੈਸਟ ਵਿਸ਼ਿਜ਼ ਦਿੰਦਾ ਜਾਂ ਮੈਂ ਇੱਕ ਪ੍ਰੇਅਰ ਕਰਦਾ ਉਹਨਾਂ ਲਈ, ਤੇ ਪਰ ਉਹਨਾਂ ਨੂੰ ਕੰਸੀਡਰ ਕੀਤਾ ਜਾਣਾ ਚਾਹੀਦਾ ਇਸ ਚੀਜ਼ ਦੇ ਵਿੱਚ। ਹਾਂਜੀ,
ਅੱਛਾ ਗਗਨ ਭਾਜੀ, ਇੱਕ ਦੇਖਿਆ ਜੀ, ਜਦੋਂ ਵੋਟਾਂ ਵਾਲਾ ਦਿਨ ਹੁੰਦਾ ਉਦੋਂ ਨੌਜਵਾਨ ਬਹੁਤ ਘੱਟ ਨਿਕਲਦੇ ਨੇ, ਸੋ ਉਹਨਾਂ ਨੂੰ ਕੀ ਅਪੀਲ ਕਰੋ, ਕਿ ਜਮਹੂਰੀ ਹੱਕ ਹੈ ਕਿ ਵੋਟਾਂ ਵੱਧ ਤੋਂ ਵੱਧ ਪਾਉਣੀ ਚਾਹੀਦੀ ਨੌਜਵਾਨਾਂ ਨੂੰ ਖਾਸ ਕਰਕੇ?
ਜਿੰਨੀ ਪਰਸੈਂਟੇਜ ਵੱਧ VOTING ਦੀ ਹੋਊਗੀ ਜੀ, ਮੈਨੂੰ ਇਹ ਲੱਗਦਾ ਵੀ ਓਨਾ ਭਵਿੱਖ ਵਧੀਆ ਆ। ਸੋ ਪਰਸੈਂਟੇਜ ਵੱਧ, ਇੰਡੀਆ ਦੇ ਵਿੱਚ ਦੁਨੀਆ ਦਾ ਸਭ ਤੋਂ ਵੱਧ ਯੂਥ ਆ, ਤੇ ਇਸੇ ਕਰਕੇ ਇੰਡੀਆ ਹੁਣ ਦਿਨ ਬ ਦਿਨ ਸਟਰੋਂਗ ਹੋ ਰਿਹਾ, ਤੇ ਨੌਜਵਾਨੀ ਨੂੰ ਕੰਮਾਂ ਤੋਂ ਇਲਾਵਾ ਇਲੈਕਸ਼ਨਸ ਦੇ ਵਿੱਚ ਵੀ ਪਾਰਟੀਸਪੇਟ ਕਰਨ ਦੀ ਲੋੜ ਆ, ਤਾਂ ਕਿ ਤੁਸੀਂ ਵਧੀਆ ਸਰਕਾਰਾਂ ਚੁਣ ਸਕੋ ਤੇ ਤੁਹਾਡਾ ਫਿਊਚਰ ਵਧੀਆ ਹੋਵੇ।
ਕੋਈ ਦੋ ਲਾਈਨਾਂ ਆਪਣੇ ਫਰੈਂਡ ਲਈ ਕੁਝ ਕਹਿਣਾ ਚਾਹੋਗੇ ਜਾਂ ਕੁਝ ਗਾਣ ਦਾ ਜਾਂ ਕੋਈ ਸ਼ਾਇਰੀ ਦੇ ਰਾਹੀਂ, ਪਲੀਜ਼?
ਨਹੀਂ, ਗਾਣ ਦਾ ਤਾਂ ਜੀ ਇਹ ਆ ਵੀ ਸਾਰੇ ਟਾਈਮ ਗਾਈ ਹੋਈ ਜਾਈਦਾ, ਪਰ ਮੈਂ ਬਾਈ ਲਈ ਇਹ ਕਹਿਣਾ ਚਾਹੁੰਦਾ ਵੀ ਬਾਈ ਮੇਰੇ ਵੱਲੋਂ ਬਾਈ ਨੂੰ ਬਹੁਤ ਬਹੁਤ ਬੈਸਟ ਵਿਸ਼ਿਜ਼ ਆ। ਐਂਡ ਬਾਈ ਜਿਹੜੇ ਵੀ ਮੁੱਦੇ ਲੈ ਕੇ ਤੁਰਿਆ ਹੋਇਆ ਇੱਥੇ ਆਪਾਂ ਨਾਲ ਆ ਉਹਦੇ, ਐਂਡ ਬਾਈ ਤੋਂ ਜ਼ਿਆਦਾ ਨੌਲੇਜ ਮੈਨੂੰ ਨਹੀਂ ਲੱਗਦਾ ਕੋਈ ਰੱਖਦਾ ਹੋਊਗਾ ਜਿਹੜਾ ਪੰਤਾਲੀ ਸਾਲ ਤੋਂ ਇੱਥੇ ਰਹਿ ਰਿਹਾ ਹੋਊਗਾ ਜੀ। ਬੰਦੇ ਨੂੰ ਉਹਨੂੰ ਪਤਾ ਹੋਊਗਾ ਗਲੀਆਂ 'ਚ ਕਿੱਥੇ ਕਿਹੜੀ ਚੀਜ਼ ਦੀ ਲੋੜ ਆ ਜੀ।